ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲਦੇ ਹਾਂ। ਜਦੋਂ ਕੋਈ ਸਹੂਲਤਾਂ ਮਿਲਦੀਆਂ ਨੇ ਤਾਂ ਜਿਹੜੇ ਲੋੜਵੰਦ ਹੁੰਦੇ ਆ ਉਹ ਕਈ ਵਾਰੀ ਪਿੱਛੇ ਰਹਿ ਜਾਂਦੇ ਆ, ਜਿਨ੍ਹਾਂ ਦਾ ਸਰਦਾ ਵਰਦਾ ਹੁੰਦਾ ਉਹ ਅੱਗੇ ਲਾਈਨਾਂ 'ਚ ਲੱਗ ਕੇ ਸਹੂਲਤਾਂ ਲੈ ਜਾਂਦੇ ਆ।
ਜੀ।
ਇਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਆਪਾਂ ਅਕਸਰ ਹੀ ਵੇਖਦੇ ਹਾਂ, ਵਿਚਾਰਦੇ ਹਾਂ। ਇੱਕ ਖਬਰ ਹੋਰ ਆਈ ਹੈ ਕਿ ਬਹੁਤ ਸਾਰੇ ਐਨ ਆਰ ਆਈ ਵੀ ਇੱਦਾਂ ਦੇ ਆ ਜਿਹੜੇ ਜਾਅਲੀ ਪੈਨਸ਼ਨਰ ਬਣੇ ਹੋਏ ਨੇ, ਜਾਅਲੀ ਪੈਨਸ਼ਨਾਂ ਲੈ ਰਹੇ ਨੇ। ਇਹ ਕੀ ਖਬਰ ਹੈ ਜੀ?
ਇਹ ਜਦੋਂ ਸਾਡੀ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਹੈ ਕਿ ਫ੍ਰੀ ਦਾ ਤੇਲ ਜੁੱਤੀ 'ਚ ਪਵਾ ਲੈਣਾ ਚਾਹੀਦਾ ਹੈ, ਕੀ ਅਸੀਂ ਆਪਣੇ ਬੱਚਿਆਂ ਨੂੰ ਇਹ ਨਹੀਂ ਸਿਖਾਵਾਂਗੇ ਕਿ ਬਈ ਫ੍ਰੀ ਦਾ ਤੇਲ ਕਿਤੋਂ ਵੀ ਮਿਲੇ, ਸਿਰ 'ਚ ਵੀ ਨਾ ਮਲੋ ਯਾਰ, ਆਪਣਾ ਕਮਾਓ, ਆਪਣਾ ਲਾਓ ਯਾਰ।
ਜੀ ਜੀ ਹੂੰ ਜੀ।
ਸਾਡੀ ਮਾਨਸਿਕਤਾ ਇਸ ਤਰ੍ਹਾਂ ਦੀ ਬਣਾ ਦਿੱਤੀ ਗਈ। ਉਹ ਜੋ ਕਲੋਨੀਅਲ ਸਿਸਟਮ ਸੀਗਾ, ਬਸਤੀਵਾਦੀ ਸਿਸਟਮ ਸੀਗਾ, ਉਹਦੇ ਮੁਤਾਬਕ ਤੇ ਕਹਿ ਸਕਦੇ ਹਾਂ ਆਪਾਂ।
ਜੀ ਜੀ ਜੀ
ਅਸੀਂ ਕਹੀਏ ਕਿ ਸਾਡਾ ਹੱਕ ਇੱਥੇ ਰੱਖ ਤੇ ਖਾਣਾ ਹੱਕ ਦਾ, ਖਾਣਾ ਹੱਕ ਦਾ ਆ, ਹਲਾਲ ਦਾ ਖਾਣਾ ਆ, ਹਰਾਮ ਦਾ ਨਹੀਂ।
ਜੀ ਹੂੰ ਜੀ ਜੀ।
ਸੋ ਸਾਨੂੰ ਰੁਜ਼ਗਾਰ ਦਿਓ ਯਾਰ, ਸਾਨੂੰ ਪੈਰਾਂ ਤੇ ਖੜੇ ਕਰੋ, ਸਾਨੂੰ ਬਰਾਬਰੀ ਦੇ ਮੌਕੇ ਦੇਵੋ।
ਬਿਲਕੁਲ।
ਬਾਕੀ ਜਿਹੜਾ ਇਹ ਦਾਅ ਲਾਉਣ ਵਾਲਾ ਹੈ ਨਾ ਕੰਮ, ਇਹਦੇ ਤੇ ਅੱਗੇ ਅਸੀਂ ਬੜੀ ਵਾਰੀ ਵਿਸਥਾਰ ਨਾਲ ਗੱਲ ਕੀਤੀ ਹੈ ਕਿ ਦਰਅਸਲ ਕੀ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਸਕੀਮ ਆਉਂਦੀ ਹੈ, ਪਹਿਲੀ ਗੱਲ ਕਿ ਜੋ ਕ੍ਰਾਈਟੇਰੀਆ ਹੁੰਦਾ ਉਹ ਕਦੇ ਵੀ ਦੱਸਿਆ ਨਹੀਂ ਜਾਂਦਾ ਪ੍ਰਚਾਰ ਕੇ।
ਜੀ ਜੀ।
ਫਰਜ਼ ਕਰੋ ਕਿ ਮੈਂ ਦੁਕਾਨਦਾਰ ਹਾਂ, ਮੇਰੇ ਕੋਲ ਕੋਈ ਆਇਆ, ਮੈਂ ਆਪਣੇ ਉਹ ਦਸ ਰੁਪਏ ਲੈਣ ਵਾਸਤੇ ਫਾਰਮ ਜਿਹੜਾ ਫਿਲ ਕਰ ਦੇਣਾ।
ਜੀ ਜੀ ਬਿਲਕੁਲ।
ਇਹ ਨਹੀਂ ਦੱਸਣਾ ਕਿ ਬਈ ਤੇਰੀ ਕਮਾਈ ਕਿੰਨੀ ਹੈ, ਇਹ ਨਹੀਂ ਪੁੱਛਣਾ ਕਿ ਹਾਂ ਬਈ ਕੀ ਕਰਦਾ ਹੈ, ਕੁਛ ਮੈਂ ਐਸਾ ਕੁਝ ਵੀ ਨਹੀਂ ਹੈ।
ਹੂੰ
ਦੂਜੀ ਗੱਲ ਇਹ ਹੈ ਕਿ ਸਾਡੇ ਸਿਸਟਮ ਦੇ ਵਿੱਚ ਕਈ ਚੋਰ ਮੋਰੀਆਂ, ਹੁਣ ਜਿਵੇਂ ਇਹ ਫੇਕ ਪੈਨਸ਼ਨਰ ਜਿਹੜੇ ਆ ਉਹ ਇਕੱਲੇ ਐਨ ਆਰ ਆਈ ਨਹੀਂ, ਐਨ ਆਰ ਆਈ ਤੇ ਤਵਾ ਜ਼ਿਆਦਾ ਲੱਗ ਜਾਂਦਾ ਹੈ।
ਜੀ ਜੀ।
ਇੱਕ ਲੱਖ ਸੱਤ ਹਜ਼ਾਰ ਪੰਜ ਸੌ ਇਕਹੱਤਰ ਇਹਨਾਂ ਨੇ ਪੈਨਸ਼ਨਰ ਉਹ ਪਾਏ ਗਏ ਜਿਹੜੇ ਨਜਾਇਜ਼ ਪੈਨਸ਼ਨ ਲੈ ਰਹੇ ਸੀਗੇ।
ਹੂੰ
ਉਹਦੇ ਚੋਂ ਇੱਕ ਲੱਖ ਛੇ ਹਜ਼ਾਰ ਪੰਜ ਸੌ ਇਕੱਤੀ ਤੇ ਮਰੇ ਹੋਏ ਨੇ, ਯਾਨੀ ਹੁਣ ਘਰ ਵਾਲਿਆਂ ਨੂੰ ਪਤਾ ਨਹੀਂ ਵੀ ਸਾਡਾ ਬੰਦਾ ਮਰ ਗਿਆ, ਉਹਨਾਂ ਨੂੰ ਇਹ ਵੀ ਚੱਲ ਆਈ ਜਾਂਦੇ ਆਈ ਜਾਂਦੇ।
ਦੱਸੋ, ਕਰ ਲਓ ਗੱਲ। ਜੀ।
ਹੁਣ ਇਹਨਾਂ ਤੋਂ ਵਸੂਲੀ ਸ਼ੁਰੂ ਕਰ ਦਿੱਤੀ ਹੈ ਸਰਕਾਰ ਨੇ, ਸ਼ਾਇਦ ਸੰਤਾਲੀ ਕੇ ਅੜਤਾਲੀ ਕਰੋੜ ਨਹੀਂ ਚੁਤਾਲੀ ਕਰੋੜ ਰੁਪਈਆ ਜਿਹੜਾ ਵਸੂਲਿਆ ਜਾ ਰਿਹਾ ਹੈ।
ਜੀ।
ਮਤਲਬ ਕਿ ਅੰਮ੍ਰਿਤਸਰ ਜ਼ਿਲ੍ਹੇ ਨੂੰ ਵੇਖੋਗੇ ਤੇ ਸਾਢੇ ਪੰਜ ਹਜ਼ਾਰ ਇਕੱਲਾ ਉੱਥੋਂ ਹੀ ਹੈ ਜਿੱਥੋਂ ਵਸੂਲਣਾ ਹੈ। ਮਤਲਬ ਕਿ ਸਾਢੇ ਪੰਜ ਹਜ਼ਾਰ ਪੈਨਸ਼ਨਰ ਇਸ ਤਰ੍ਹਾਂ ਦੇ ਆ, ਤਿੰਨ ਕਰੋੜ ਛੇ ਲੱਖ ਰੁਪਈਆ ਉਹਨਾਂ ਤੋਂ ਵਸੂਲਣਾ ਹੈ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਐਨ ਆਰ ਆਈ ਵੀ ਆ ਵਿੱਚ ਚਾਰ ਸੌ ਛਿਹੱਤਰ।
ਜੀ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਪੰਜ ਸੌ ਚੁਹੱਤਰ ਇਸ ਤਰ੍ਹਾਂ ਦੇ ਜਿਹੜੇ ਸਰਕਾਰੀ ਜੌਬ ਕਰਦੇ ਆ, ਉਹ ਵੀ ਪੈਨਸ਼ਨ ਪੰਦਰਾਂ ਪੰਦਰਾਂ ਸੌ ਲਈ ਜਾਂਦੇ ਨੇ।
ਜੀ। ਹੂੰ
ਸਰਕਾਰੀ ਮੁਲਾਜ਼ਮ ਨੂੰ ਨਹੀਂ ਪਤਾ ਕਿ ਉਹ ਕੀ ਕਰ ਰਿਹਾ।
ਬਿਲਕੁਲ।
ਲੱਗੇ
ਇੰਨਾ ਰਿਸਕ ਵੀ ਨਹੀਂ ਲੈਂਦਾ ਵੈਸੇ ਕੋਈ, ਡਰਦਾ ਪਤਾ ਨਹੀਂ ਲੋਕ ਕਿਵੇਂ।
ਜੀ। ਮੈਂ ਇੱਕ ਦਿਨ ਮੇਰਾ ਮਿੱਤਰ ਆ ਗਿਆ, ਮੈਂ ਬਹੁਤ ਮਤਲਬ ਕਿ ਇਸ ਮਾਮਲੇ ਦੇ ਵਿੱਚ ਖੁੱਲ੍ਹਮ ਖੁੱਲ੍ਹਾ ਹੀ ਆ ਕੰਮ।
ਜੀ ਹੂੰ ਹੂੰ ਹੂੰ
ਤੇ ਉਹ ਕਹਿੰਦਾ ਮੈਂ ਬੈਂਕ ਜਾਣਾ, ਦਵਾ ਦਵ ਕਾਫੀ ਨਿਬੇੜ ਤੇ ਚਲੀਏ। ਅਸੀਂ ਬਲੈਕ ਕਾਫੀ ਉੱਥੇ ਪੀਣ ਰਹੇ ਹਾਂ, ਇੱਥੇ ਬੈਠੇ।
ਜੀ।
ਤੇ ਮੈਂ ਕਿਹਾ ਕਿੱਥੇ ਜਾਣਾ ਹੈ? ਅਜ਼ੀਜ਼ ਹੈ ਮੇਰਾ ਬਹੁਤ ਜ਼ਿਆਦਾ, ਹਮਸਾਇਆ ਮੇਰਾ ਬਚਪਨ ਦਾ।
ਹੂੰ ਜੀ।
ਤੇ ਕਹਿੰਦਾ ਮੈਂ ਉਹ ਕੇ ਵਾਈ ਸੀ ਕਰਾਉਣੀ ਆ ਬੈਂਕ 'ਚ, ਅਖੇ ਮੋਦੀ ਵਾਲੇ ਪੈਸੇ ਆਉਣੇ ਆ।
ਜੀ।
ਮੈਂ ਕਿਹਾ ਤੇ ਤੂੰ ਤੇ ਨਿਕੰਮੇ I T R ਭਰਨਾ, ਤੇਰੀ ਤੇ ਇਨਕਮ ਮੇਰੇ ਤੋਂ ਵੀ ਦੁੱਗਣੀ ਤਿੱਗਣੀ ਆ।
ਹੂੰ। ਹੂੰ।
ਤੇ ਕਹਿੰਦਾ ਫਿਰ ਕੀ ਹੋਇਆ? ਮੈਂ ਕਿਹਾ ਫਿਰ ਕੀ ਹੋਇਆ ਕਿ ਮੈਂ ਕਿਹਾ ਸਾਰੇ ਉਹਨਾਂ ਨੇ ਤੇਰੇ ਤੋਂ ਵਾਪਸ ਲੈਣੇ ਨੇ ਤੇ ਮੁੜ ਕੇ ਤੇਰਾ ਰਿਕਾਰਡ 'ਚ ਵੀ ਲੱਗ ਜਾਣਾ ਸਾਰਾ ਕੁਝ।
ਜੀ। ਜੀ। ਹੂੰ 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 ਬਿਲਕੁਲ।
ਉੱਥੇ ਹੀ ਫੋਨ ਮਾਰ ਦਿੱਤਾ, ਕਹਿੰਦਾ ਜੀ ਮੈਂ ਨਹੀਂ ਆਉਣਾ, ਛੱਡੋ ਖਹਿੜਾ। ਹੁਣ ਪਤਾ ਹੀ ਨਹੀਂ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਬਿਲਕੁਲ ਪਤਾ ਨਹੀਂ ਹੈ, ਇਹ ਗੱਲ ਬਹੁਤ ਵੱਡੀ ਹੈ ਜੀ।
ਤੋ ਇਸ ਕਰਕੇ ਇਹ ਜਾਗਰੂਕਤਾ ਦੀ ਵੀ ਕਮੀ ਆ। ਜਿਹੜੇ ਮਰ ਜਾਂਦੇ ਨੇ ਉਹਨਾਂ ਦੇ ਘਰ ਵਾਲੇ ਜਿਹੜੇ ਆ ਉਹ ਆਉਣ ਦਿਓ ਬਈ, ਪਰ ਰੌਲਾ ਇਹ ਆ ਕਿ ਤੁਸੀਂ ਆਪਣਾ ਇਸ ਤਰ੍ਹਾਂ ਦਾ ਮੈਕੈਨਿਜ਼ਮ ਬਣਾਓ ਕਿ ਜੇ ਕੋਈ ਮਰਦਾ ਨਾਲ ਦੀ ਨਾਲ ਉਹਦੀ ਅਪਡੇਸ਼ਨ ਹੋਣੀ ਚਾਹੀਦੀ ਆ, ਜੋ ਵੀ ਖਾਤਾ ਉਹਦੇ 'ਚ ਚੜ੍ਹ ਜਾਵੇ ਕਿ ਇਹ ਪੈਨਸ਼ਨਰ ਜਿਹੜਾ ਹੈ ਬਈ ਉਹ ਚਲੇ ਗਿਆ।
ਜੀ। ਜੀ। ਜੀ ਜੀ ਜੀ। ਹੂੰ।
ਇੱਥੇ ਤੇ ਇਸ ਤਰ੍ਹਾਂ ਦਾ ਮਾਹੌਲ ਆ। ਲੰਬੀ ਅਸੀਂ ਉਦੋਂ ਅਖਬਾਰ 'ਚ ਕੰਮ ਕਰਦੇ ਹੁੰਦੇ ਸੀ, ਇੱਥੇ ਐਸ ਜੀ ਪੀ ਸੀ ਦਾ ਮੈਂਬਰ ਵੀ ਸੀ ਸ਼ਾਇਦ ਉਸ ਵੇਲੇ, ਸਰਪੰਚੀ ਵੀ ਉਹਨਾਂ ਦੇ ਕੋਲ ਸੀ, ਉਹਨਾਂ ਦੇ ਪਿੰਡ ਵੀ ਮਰਿਆਂ ਨੂੰ ਪੈਨਸ਼ਨਾਂ ਜਾਂਦੀਆਂ ਰਹੀਆਂ।
ਜੀ।
ਤੇ ਅਸੀਂ ਕਿਹਾ ਅਸੀਂ ਕਿਹਾ ਉਹ ਤੇ ਹੁਣ ਸੰਸਾਰ 'ਚ ਹੈ ਨਹੀਂ, ਆਪ ਵੀ ਹੈ ਨਹੀਂ, ਨਹੀਂ ਤੇ ਮੈਂ ਨਾਂ ਹੀ ਲੈ ਦਿੰਦਾ।
ਸਾਰੇ ਪਿੰਡਾਂ ਦੀਆਂ ਕਹਾਣੀਆਂ ਨੇ। ਜੀ।
ਅਸੀਂ ਪੁੱਛਿਆ ਤੇ ਅਸੀਂ ਆਖਿਆ ਯਾਰ ਵਾਹ ਵੀ ਵਾਹ, ਖਬਰਾਂ ਤੇ ਲੱਗ ਗਈਆਂ ਵੀ ਕਮਾਲ ਦੀ ਗੱਲ ਹੈ, ਤੁਹਾਡੇ ਰਾਜ ਦੇ ਵਿੱਚ, ਅਕਾਲੀਆਂ ਦੇ ਰਾਜ ਦੇ ਵਿੱਚ ਆਹ ਕੁਛ।
ਜੀ। ਹੂੰ।
ਉਹਨੇ ਆਹ ਅਸੀਂ ਇੱਥੇ ਵੀ ਐਸ਼ ਕਰਾਉਣੇ ਬੰਦੇ ਨੂੰ, ਉੱਤੇ ਵੀ ਐਸ਼ ਕਰਾਉਣੇ ਆ, ਪਿੱਛੇ ਭੇਜੀ ਦੇ ਆ।
ਠੀਕ।
ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀਆਂ ਕਹਾਣੀਆਂ ਨੇ।
ਜੀ, ਜ਼ਿੰਦਗੀ ਕੇ ਸਾਥ ਵੀ, ਜ਼ਿੰਦਗੀ ਕੇ ਬਾਅਦ ਵੀ।
ਸੋ ਹਾਂ, ਜ਼ਿੰਦਗੀ ਕੇ ਬਾਅਦ ਵੀ ਤਾਂ ਗੱਲ ਉਹੀ ਹੈ ਕਿ ਜ਼ਿੰਦਗੀ ਕੇ ਸਾਥ ਮੇਂ ਵੀ ਤੇ ਜ਼ਿੰਦਗੀ ਕੇ ਬਾਅਦ ਮੇਂ ਵੀ ਚਲੀ ਜਾਂਦਾ।
ਜੀ।
ਪਰ ਨਹੀਂ, ਇਦਾਂ ਨਹੀਂ ਕਰਨਾ ਚਾਹੀਦਾ ਤਾਂ ਕਿ ਲੋੜਵੰਦ ਜਿਹੜੇ ਨਵੇਂ ਪੈਨਸ਼ਨਰ ਨੇ ਉਹਨਾਂ ਨੂੰ ਛੇਤੀ ਅਦਾਇਗੀ ਹੋਵੇ।
ਜੀ। ਜੀ।
ਜੀ।
ਬਿਲਕੁਲ ਬਿਲਕੁਲ।